ਅੰਟਾਰੀਓ ਬਰੈਂਪਟਨ ਦੇ ਵਿੱਚ ਕੱਲ੍ਹ ਦੀ ਵੱਡੀ ਹਾਹਾਕਾਰ। ਸਟੈਲੈਂਟਿਸ ਨੇ ਆਪਣਾ ਪਲਾਂਟ ਜਿਹੜਾ ਉਹ ਬਰੈਂਪਟਨ ਦੇ ਵਿੱਚ ਜੀਪ ਦੀ ਜਿਹੜੀ ਅਸੈਂਬਲੀ ਫਰਵਰੀ ਤੋਂ ਬੰਦ ਕੀਤੀ ਹੋਈ ਸੀਗੀ, ਉਸ ਨੂੰ ਇਲੀਨੋਏ ਸ਼ਿਫਟ ਕਰਨ ਦੀ ਅਨਾਉਂਸਮੈਂਟ ਜਿਹੜੀ ਆ ਕਰ ਦਿੱਤੀ ਗਈ ਆ। ਤੇਰਾਂ ਬਿਲੀਅਨ ਦੀ ਉਹ ਆਪਣੀ ਇਨਵੈਸਟਮੈਂਟ ਕਰਨਗੇ ਯੂ ਐਸ ਸਟੇਟ ਦੀਆਂ ਮਾਰਕੀਟਸ ਦੇ ਵਿੱਚ ਔਰ ਇਲੀਨੋਏ ਦੇ ਜਿਹੜੇ ਪਲਾਂਟਸ ਨੇ ਉਹਦੇ ਵਿੱਚ ਉਹ ਇਸ ਨੂੰ ਸ਼ਿਫਟ ਕਰਨ ਜਾ ਰਹੇ ਨੇ। ਦੱਸੀਏ ਕਿ ਬਰੈਂਪਟਨ ਦੇ ਵਿੱਚ ਜਿਹੜਾ ਪਲਾਂਟ ਹੈ ਸਟੈਲੈਂਟਿਸ ਵਾਲਾ ਦਾ, ਉਹਦੇ ਵਿੱਚ ਜੀਪ ਚਰੋਕੀ ਤੇ ਜੀਪ ਕੰਪਾਸ ਜਿਹੜੀ ਬਣਦੀ ਸੀ ਉਸ ਦੀ ਅਸੈਂਬਲੀ ਇੱਥੇ ਹੁੰਦੀ ਸੀ। ਉਹ ਉਸ ਤੇ ਪਹਿਲਾਂ ਹੀ ਪੌਜ਼ ਲੱਗਾ ਹੋਇਆ ਸੀਗਾ। ਹੁਣ ਉਸ ਨੂੰ ਸ਼ਿਫਟ ਕਰਨ ਦੀ ਅਨਾਉਂਸਮੈਂਟ ਕੱਲ੍ਹ ਦੀ ਜਿਹੜੀ ਆ ਇਸ ਕੰਪਨੀ ਨੇ ਕਰ ਦਿੱਤੀ ਆ। ਉਸ ਤੋਂ ਬਾਅਦ ਹਜ਼ਾਰਾਂ ਜੌਬਸ ਜਿਹੜੀਆਂ ਨੇ ਉਹ ਸ਼ਿਫਟ ਹੋ ਜਾਣੀਆਂ ਨੇ ਔਰ ਇਹ ਇੱਕ ਸਟਾਰਟਿੰਗ ਆ ਮਿਸਟਰ ਡੋਨਲਡ ਟਰੰਪ ਦੇ ਟੈਰਿਫ ਦੇ ਨਾਲ ਜਿਹੜਾ ਅਸਰ ਹੋ ਰਿਹਾ ਸੀਗਾ ਉਹਨਾਂ ਦਾ। ਇਸ ਲਈ ਲਗਾਤਾਰ ਉਹ ਪ੍ਰੈਸ਼ਰ ਕਰ ਰਹੇ ਸੀਗੇ ਆਟੋ ਇੰਡਸਟਰੀ ਨੂੰ ਕਿ ਤੁਸੀਂ ਆਪਣੇ ਪਲਾਂਟ ਅਮਰੀਕਾ 'ਚ ਵਾਪਸ ਲੈ ਕੇ ਆਓ, ਅਮਰੀਕਾ 'ਚ ਮੂਵ ਕਰੋ ਤੇ ਤੁਹਾਨੂੰ ਇਹ ਟੈਰਿਫ ਨਹੀਂ ਦੇਣਾ ਪਊਗਾ। ਇਸ ਦਾ ਅਸਰ ਜਿਹੜਾ ਹੈ ਉਹ ਕੱਲ੍ਹ ਵੱਡੇ ਪੱਧਰ ਤੇ ਆਇਆ। ਬਰੈਂਪਟਨ ਸਭ ਤੋਂ ਪਹਿਲਾਂ ਇਸ ਦੀ ਮਾਰ ਥੱਲੇ ਆਇਆ ਔਰ ਯੂਨੀਅਨ ਨੇ ਇਸ ਮਾਮਲੇ 'ਚ ਗੱਲ ਕਹੀ ਹੈ ਕਿ ਸਰਕਾਰ ਇਹਦੇ ਤੇ ਧਿਆਨ ਦੇਵੇ ਔਰ ਜਿਹੜੀਆਂ ਸਾਡੀਆਂ ਜੌਬ ਸ਼ਿਫਟ ਹੋ ਰਹੀਆਂ ਨੇ, ਸਾਡੇ ਜਿਹੜੇ ਵਰਕਰਸ ਨੇ, ਉਹਨਾਂ ਦਾ ਵੱਡਾ ਜਿਹੜਾ ਨੁਕਸਾਨ ਜਿਹੜਾ ਉਹ ਹੋਣਾ ਹੈ। ਸੋ ਉਹਨਾਂ ਨੇ ਆਪਣੇ ਜਿਹੜੇ ਪਲਾਂਟਸ ਨੇ ਉਹਨਾਂ ਨੂੰ ਆਲਮੋਸਟ ਪੰਜਾਹ ਪਰਸੈਂਟ ਅਗਲੇ ਚਾਰ ਸਾਲ ਦੇ ਵਿੱਚ ਅਮਰੀਕਾ 'ਚ ਮੂਵ ਕਰਨ ਦੀ ਗੱਲ ਕਹੀ ਆ। ਤੇਰਾਂ ਬਿਲੀਅਨ ਦੀ ਇਨਵੈਸਟਮੈਂਟ ਜਿਹੜੀ ਆ ਉੱਥੇ ਉਹਨਾਂ ਨੇ ਗੱਲ ਕਹੀ ਹੈ। ਜਿਹੜਾ ਬਰੈਂਪਟਨ 'ਚ ਅਸੈਂਬਲੀ ਪਲਾਂਟ ਸੀਗਾ, ਇਹ ਆਉਣ ਵਾਲੇ ਸਮੇਂ 'ਚ ਸੇਜੀ ਸੇਜੀ ਜਿਹੜਾ ਉਹ ਸ਼ਿਫਟ ਹੋ ਸਕਦਾ। ਫੈਬਰੀ ਤੋਂ ਪਹਿਲਾਂ ਇੱਥੇ ਪੌਜ਼ ਲੱਗੀ ਸੀ। ਜੌਨ ਮਿਸਟਰ ਡੋਨਲਡ ਟਰੰਪ ਦੇ ਪੱਚੀ ਪਰਸੈਂਟ ਟੈਰਿਫ ਜਿਹੜਾ ਕਿ ਕੱਲ੍ਹ ਦਾ ਵੱਧ ਗਿਆ, ਇਸ ਨੂੰ ਲੈ ਕੇ ਕੱਲ੍ਹ ਦੀ ਵੱਡੀ ਚਰਚਾ ਹੈ। ਇੱਥੇ ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਨੇ ਕੱਲ੍ਹ ਸੋਸ਼ਲ ਮੀਡੀਆ ਤੇ ਪੋਸਟ ਪਾਈ। ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਜਿਹੜੀ ਆ ਉਹ ਯੂਨੀਅਨ ਨਾਲ ਮਿਲ ਕੇ ਚੱਲੇਗੀ, ਪ੍ਰੋਵਿੰਸ਼ੀਅਲ ਗਵਰਨਮੈਂਟ ਨਾਲ ਮਿਲ ਕੇ ਚੱਲੇਗੀ ਤੇ ਜਿਹੜਾ ਸਟੈਲੈਂਟਿਸ ਤੇ ਜਿਹੜੇ EMPLOYEE ਨੇ ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰਾਂਗੇ ਤੇ ਉਹਨਾਂ ਲਈ ਬਰੈਂਪਟਨ ਤੇ ਬਰੈਂਪਟਨ ਦੇ ਲਾਗੇ ਬੰਨੇ ਅਸੀਂ ਹੋਰ ਓਪਰਚੁਨਿਟੀਜ਼ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ। ਆਉਣ ਵਾਲੀ ਸਰਕਾਰ ਇੱਥੇ ਕੀ ਓਪਰਚੁਨਿਟੀ ਦਿੰਦੀ ਹੈ ਉਹ ਕਹਿਣਾ ਬੜਾ ਮੁਸ਼ਕਲ ਹੈ। ਬਰੈਂਪਟਨ ਦੇ ਮੇਅਰ ਨੇ ਕੱਲ੍ਹ ਦੀ ਸਟੇਟਮੈਂਟ ਭੇਜੀ ਹੈ ਸਾਰੇ ਮੀਡੀਆ ਨੂੰ, ਜਿਹਦੇ ਵਿੱਚ ਉਹਨਾਂ ਨੇ ਵੱਡੀ ਨਾਰਾਜ਼ਗੀ ਜਿਹੜੀ ਆ ਜ਼ਾਹਰ ਕੀਤੀ ਆ ਸਰਕਾਰ ਕੋ। ਇਸ ਮਾਮਲੇ 'ਚ ਉਹਨਾਂ ਨੇ ਮੰਗ ਕੀਤੀ ਆ, ਗੁਹਾਰ ਕੀਤੀ ਹੈ ਕਿ ਸਰਕਾਰ ਸਾਡੇ ਸ਼ਹਿਰ 'ਚ ਜਿਹੜਾ ਜੌਬ ਲਾਸ ਹੋਣਾ ਹੈ ਉਸ ਦਾ ਘਾਟਾ ਜਿਹੜਾ ਉਹ ਪੂਰਾ ਕਰੇ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਅਗਲੀ ਖਬਰ ਵੱਲ ਵਧਦੇ ਹਾਂ। ਕੈਨੇਡਾ ਇੰਡੀਆ ਰਿਲੇਸ਼ਨ ਨੂੰ ਲੈ ਕੇ ਕੱਲ੍ਹ ਦੀ ਤਿੰਨ ਚਾਰ ਦਿਨ ਦੀ ਲਗਾਤਾਰ ਚਰਚਾ। ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਦੀ ਭਾਰਤ ਫੇਰੀ ਔਰ ਉਹਨਾਂ ਵੱਲੋਂ ਹਾਈ ਪ੍ਰੋਫਾਈਲ ਜਿਹੜੀਆਂ ਵਿਜ਼ਿਟ ਕੀਤੀਆਂ ਗਈਆਂ ਨੇ ਨਿਊ ਦਿੱਲੀ ਤੇ ਮੁੰਬਈ ਦੇ ਵਿੱਚ ਔਰ ਉਹਨਾਂ ਨੇ ਵਨ ਟੂ ਵਨ ਜਿਹੜੀਆਂ ਮੀਟਿੰਗਸ ਕੀਤੀਆਂ ਨੇ, ਉਸ ਨੂੰ ਲੈ ਕੇ ਲਗਾਤਾਰ ਚਰਚਾ। ਕੈਨੇਡਾ ਦਾ ਵੱਡਾ ਮੀਡੀਆ ਜਿਹੜਾ ਲਗਾਤਾਰ ਇਸ ਨੂੰ ਅਪਡੇਟ ਕਰ ਰਿਹਾ ਔਰ ਕਾਰਨੀ ਸਰਕਾਰ ਨੇ ਨਵੇਂ ਪੱਧਰ ਤੇ ਆਪਣੇ ਰਿਲੇਸ਼ਨ ਜਿਹੜੇ ਆ ਸਟਾਰਟ ਕੀਤੇ ਆ। ਕੈਨੇਡਾ ਦਾ ਮੀਡੀਆ ਜਦੋਂ ਇਹ ਖਬਰ ਲਿਖਦਾ, ਸਭ ਤੋਂ ਪਹਿਲਾਂ ਖਬਰ ਇੱਥੇ ਸ਼ੁਰੂ ਕਰਦਾ, "After two years of navigating a, a bitter diplomatic spat over the killing of a Sikh activist on Canadian soil, India and Canada have tentatively sketched out a road map to rebuild their strained relationship. ਇਹ ਪਹਿਲੀ ਲਾਈਨ ਮੈਂ ਪੜ੍ਹੀ ਆ ਕੈਨੇਡਾ ਦੇ ਇੱਕ ਮੇਜਰ ਨਿਊਜ਼ ਚੈਨਲ ਦੀ। ਭਾਵ ਕਿ ਜਦੋਂ ਵੀ ਉਹ ਇੰਡੀਆ ਕੈਨੇਡਾ ਦੇ ਰਿਲੇਸ਼ਨਸ ਦੀ ਗੱਲ ਕਰਦੇ ਆ, ਸਭ ਤੋਂ ਪਹਿਲਾਂ ਹਰਦੀਪ ਸਿੰਘ ਨਿੱਜਰ ਦੇ ਮਰਡਰ ਦੀ ਗੱਲ ਸ਼ੁਰੂ ਕਰਦੇ ਆ ਕਿ ਉਸ ਤੋਂ ਬਾਅਦ ਰਿਲੇਸ਼ਨ ਜਿਹੜੇ ਆ ਬੈਟਰ ਹੋਏ ਸੀਗੇ। ਸੋ ਕਾਰਨੀ ਸਰਕਾਰ ਦੀ ਇਸ ਜਿਹੜੀ ਗੱਲਬਾਤ ਆ, ਉਸ ਨੂੰ ਲੈ ਕੇ ਚਰਚਾ ਆ। ਪਹਿਲੀ ਪਹਿਲ ਕਦਮੀ ਉੱਥੋਂ ਹੋਈ ਜੋ ਮਿਸਟਰ ਨਰਿੰਦਰ ਮੋਦੀ ਹੋਣਾ ਨੂੰ ਜੀ ਸੈਵਨ ਮੀਟਿੰਗ ਦੇ ਵਿੱਚ ਅਲਬਰਟਾ ਦੇ ਵਿੱਚ ਪਿਛਲੇ ਜੂਨ ਦੇ ਵਿੱਚ ਜਿਹੜਾ ਉਹ ਬੁਲਾਇਆ ਗਿਆ ਸੀਗਾ। ਹੁਣ ਕੈਨੇਡੀਅਨ ਸਿੱਖ ਇਸ ਮਾਮਲੇ 'ਚ ਕਾਫੀ ਨਾਰਾਜ਼ ਨੇ ਕਿ ਇੰਡੀਆ ਨਾਲ ਰਿਲੇਸ਼ਨ ਡਿਵੈਲਪ ਕਰਨ ਦੇ ਮਾਮਲੇ ਦੇ ਵਿੱਚ ਕੈਨੇਡਾ ਸਰਕਾਰ, ਕਾਰਨੀ ਸਰਕਾਰ ਨੇ ਸਾਨੂੰ ਭਰੋਸੇ 'ਚ ਨਹੀਂ ਲਿਆ। ਹੁਣ ਇਸ ਮਾਮਲੇ ਵਿੱਚ ਅਨੀਤਾ ਆਨੰਦ ਵੱਲੋਂ ਜਿਹੜੀ ਸਟੇਟਮੈਂਟ ਜਾਰੀ ਕੀਤੀ ਗਈ ਆ ਆਪਣੇ ਜਿਹੜੇ ਹਮਰੁਤਬਾ ਆ ਉਹਨਾਂ ਦੇ ਨਾਲ ਕੈਨੇਡਾ ਤੇ ਇੰਡੀਆ ਦੇ ਰਿਲੇਸ਼ਨ ਦੇ ਵਿੱਚ ਇਕਨੋਮੀ ਨੂੰ ਲੈ ਕੇ, ਏ ਆਈ ਟੈਕਨੋਲੋਜੀ ਨੂੰ ਲੈ ਕੇ, ਬਿਜ਼ਨਸ ਨੂੰ ਲੈ ਕੇ, ਪਰ ਉਹਦੇ ਵਿੱਚ ਉਹਨਾਂ ਨੇ ਕਿਤੇ ਵੀ ਇਹ ਗੱਲ ਨਹੀਂ ਸੀ ਕਹੀ ਕਿ ਅਸੀਂ ਇਹਨਾਂ ਦੇ ਨਾਲ ਇਹ ਵੀ ਮਸਲਾ ਉਠਾਇਆ ਕਿ ਜਿਹੜਾ ਉਹ ਕੈਨੇਡਾ ਦੇ ਨਾਲ ਕੋਆਪਰੇਟ ਕਰੇ ਜੋ ਕੈਨੇਡਾ ਸੋਲ ਦੇ ਉੱਪਰ ਮਰਡਰ ਹੋਇਆ ਸੀ ਉਸ ਨੂੰ ਲੈ ਕੇ। ਬਟ ਕੈਨੇਡੀਅਨ ਜਦੋਂ ਟੀਵੀ ਚੈਨਲਾਂ ਨੂੰ ਇੰਟਰਵਿਊ ਦਿੱਤੀ, ਉਹਦੇ ਦੀ ਫੋਟੋ ਜਿਹੜੀਆਂ ਮੌਜੂਦ ਆ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਉਹਨਾਂ ਨੇ ਵੱਡੇ ਪੱਧਰ ਤੇ ਇੰਡੀਆ ਦੇ ਨਾਲ ਇਹ ਮੁੱਦਾ ਵੀ ਜਿਹੜਾ ਉਹ ਉਠਾਇਆ ਹੈ। ਹੁਣ ਕੈਨੇਡੀਅਨ ਸਿੱਖ ਜਿਹੜੇ ਆ, ਕੈਨੇਡੀਅਨ ਸਿੱਖ ਆਰਗੇਨਾਈਜੇਸ਼ਨ ਅਨੀਤਾ ਆਨੰਦ ਦੇ ਇਸ ਡਬਲ ਬਿਆਨ ਨੂੰ ਲੈ ਕੇ ਕਾਫੀ ਚਰਚਾ 'ਚ ਨੇ ਤੇ ਇਸ ਗੱਲ ਤੇ ਮੰਗ ਕਰ ਰਹੇ ਨੇ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ। ਉਧਰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਮਿਸਟਰ ਡੇਵਿਡ ਈਬੇ ਨੇ ਯੂ ਐਸ ਟੈਰਿਫ ਨਾਲ ਜੋ ਵੱਡਾ ਨੁਕਸਾਨ ਹੋਇਆ ਉਸ ਤੇ ਸਰਕਾਰ ਕੋਲ ਮੰਗ ਕੀਤੀ ਹੈ ਕਿ ਇਹਦੇ ਵਿੱਚ ਸਰਕਾਰ ਇੰਟਰਵੇਨ ਕਰੇ ਤੇ ਸਾਡੀ ਇਹਦੇ ਵਿੱਚ ਸਰਕਾਰ ਜਿਹੜੀ ਆ ਮਦਦ ਕਰੇ। ਇਹਦੇ ਬਾਰੇ ਹੋਰ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਆਪੋਜੀਸ਼ਨ ਲੀਡਰ ਪੀਅਰ ਪੋਲੀਵਰ ਸਾਹਿਬ ਦਾ ਵੀ ਕੱਲ ਬਿਆਨ ਆਇਆ। ਉਹਨਾਂ ਨੇ ਕੱਲ ਇਹ ਕਿਹਾ ਕਿ ਯੂ ਐਸ ਟੈਰਿਫ ਦੇ ਨਾਲ ਕੈਨੇਡਾ ਦੀ ਲੰਬਰ ਇੰਡਸਟਰੀ ਤੇ ਅਨਦਰ ਦਸ ਪਰਸੈਂਟ ਜਿਹੜਾ ਉਹ ਟੈਰਿਫ ਲੱਗ ਗਿਆ। ਦੱਸ ਦਈਏ ਕਿ ਦਸ ਪਰਸੈਂਟ ਹੋਰ ਐਡ ਹੋ ਗਿਆ ਕਿਉਂਕਿ ਵਰਲਡ ਵਾਈਡ ਉਹਨਾਂ ਸਾਰਿਆਂ ਤੇ ਲੱਗਾ, ਕੈਨੇਡਾ ਤੇ ਵੀ ਲੱਗਣਾ ਸੀ, ਪੈਂਤੀ ਤੋਂ ਵੱਧ ਕੇ ਪੰਤਾਲੀ ਪਰਸੈਂਟ ਹੋ ਗਿਆ। ਔਰ ਬ੍ਰਿਟਿਸ਼ ਕੋਲੰਬੀਆ ਦੀ ਜਿਹੜੀ ਲੰਬਰ ਇੰਡਸਟਰੀ ਆ ਉਹ ਇਸ ਵਕਤ ਖਤਰੇ ਤੇ ਚਲੇ ਗਈ ਆ। ਇਸ ਨੂੰ ਲੈ ਕੇ ਮਿਸਟਰ ਪੀਅਰ ਪੋਲੀਵ ਕਹਿੰਦੇ ਨੇ ਕਿ ਮਿਸਟਰ ਕਾਰਨੀ ਦੇ ਸਰਕਾਰ ਨੇ ਵਾਅਦੇ ਕੀਤੇ ਆ, ਅਜੇ ਤੱਕ ਉਹਨਾਂ ਨੇ ਕੋਈ ਐਕਸ਼ਨ ਨਹੀਂ ਕੀਤਾ। ਅਪਡੇਟ ਤੁਹਾਡੇ ਨਾਲ ਇਸ ਮਾਮਲੇ ਤੇ ਜਾਰੀ ਰੱਖਾਂਗੇ ਜੀ। ਉਧਰ ਇੱਕ ਇਲੈਕਸ਼ਨ ਸੀਗੀ, ਉਹ ਹੋ ਗਈ ਹੈ ਜੀ ਕੱਲ ਦੀ, ਨਿਊ ਫਾਊਂਡਲੈਂਡ ਲੈਬਰਾਡੋਰ ਦੀ ਪ੍ਰੋਵਿੰਸ਼ੀਅਲ ਇਲੈਕਸ਼ਨ ਸੀਗੀ ਤੇ ਉਹ ਉੱਥੋਂ ਦੀ ਲੋਕਲ ਪੀਸੀ ਪ੍ਰੋਵਿੰਸ਼ੀਅਲ ਕੰਜ਼ਰਵੇਟਿਵ ਨੇ ਜਿੱਤ ਲਈ ਹੈ ਜੀ। ਇਸ ਤੋਂ ਇਲਾਵਾ ਕੁਝ ਭਾਈਚਾਰੇ ਦੀਆਂ ਵੱਡੀਆਂ ਖਬਰਾਂ, ਫਿਰ ਥੋੜ੍ਹੀ ਕਮਰਸ਼ੀਅਲ, ਫਿਰ ਅਮਰੀਕਾ ਦੀਆਂ ਖਬਰਾਂ। ਮਿਸਟਰ ਡਗ ਫੋਰਡ, ਡੋਨਲਡ ਟਰੰਪ ਕਾਫੀ ਨਾਰਾਜ਼ ਨੇ, ਉਸ ਮਾਮਲੇ ਦੀ ਗੱਲਬਾਤ ਆਪਾਂ ਕਰਾਂਗੇ, ਨਾਰਾਜ਼ਗੀ ਉਹਨਾਂ ਦੀ ਕਾਹਦੀ ਆ ਫੋਟੋ ਨੂੰ ਲੈ ਕੇ। ਐਡਮਿੰਟਨ ਦੇ ਵਿੱਚ ਕੱਲ ਖਬਰ ਹੈ, ਐਡਮਿੰਟਨ ਦੇ ਵਿੱਚ ਕੱਲ ਕੋਈ ਸੱਠ ਹਜ਼ਾਰ ਜਿਹੜੇ ਬੂਟੇ ਆ ਉਹ ਪੋਸਤ ਦੇ ਫੜੇ ਗਏ ਆ, ਭੰਗ ਦੇ ਫੜੇ ਗਏ ਆ। ਔਰ ਪੋਸਤ ਤੇ ਕਹਿ ਸਕਦੇ ਡੋਡਿਆਂ ਦੇ ਬੂਟੇ ਜਿਹੜੇ ਫੜੇ ਗਏ ਔਰ ਦੱਸਿਆ ਗਿਆ ਕਿ ਇਹ ਤਲਾਸ਼ੀ ਲਈ ਗਈ ਸੀਗੀ ਇੱਕ ਤੇ ਫਾਰਮ ਦੇ ਬੈਕ ਸਾਈਡ ਤੇ ਇਹ ਉਗਾਏ ਗਏ ਸੀ। ਪੁਲਿਸ ਨੇ ਫਾਰਮ ਹਾਊਸ ਦੀ ਤਲਾਸ਼ੀ ਲਈ ਤੇ ਉੱਥੋਂ ਕਾਫੀ ਸਾਰੇ ਪੀਸੇ ਹੋਏ ਜਿਹੜੇ ਆ ਡੋਡੇ ਆ ਉਹ ਵੀ ਬਰਾਮਦ ਕੀਤੇ ਗਏ ਨੇ। ਦੱਸਦੀ ਕਿ ਇਹਦੇ ਵਿੱਚ ਕੋਈ ਕੁੱਲ ਮਿਲਾ ਕੇ ਚਾਰ ਪੰਜਾਬੀ ਜਿਹੜੇ ਆ ਉਹਨਾਂ ਨੂੰ ਜਿਹੜਾ ਆ ਉਹ ਗ੍ਰਿਫਤਾਰ ਕੀਤਾ ਗਿਆ। ਇਹਨਾਂ ਵਿੱਚ ਨਾਂ ਹੈਗੇ ਆ ਜੀ ਸੰਦੀਪ ਦੰਦੀਵਾਲ ਤੇਤੀ ਸਾਲ ਤੇ ਸੁਖਦੀਪ ਧਨੋਆ ਬਤਾਲੀ ਸਾਲ, ਗੁਰਪ੍ਰੀਤ ਸਿੰਘ ਤੀਹ ਸਾਲ ਤੇ ਕੁਲਵਿੰਦਰ ਸਿੰਘ ਚਾਲੀ ਸਾਲ। ਇਹਨਾਂ ਦੇ ਖਿਲਾਫ ਨਸ਼ਾ ਵਿਰੋਧੀ ਧਾਰਾਵਾਂ ਲਾ ਕੇ ਤੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਹੋ ਸਕਦਾ ਉਹ ਕੱਲ੍ਹ ਦੇ ਜ਼ਮਾਨਤ ਤੇ ਬਾਹਰ ਵੀ ਆ ਗਏ ਹੋਣ ਜੀ। ਦੂਜੇ ਬੰਨੇ ਕਾਫੀ ਵੱਡੀ ਚਰਚਾ ਆ ਕੱਲ੍ਹ ਦੀ, ਜਿਹਦੇ ਵਿੱਚ ਬੀ ਐਲ ਐਸ ਨੂੰ Ministry of External Affair India government ਨੇ ਅਗਲੀ ਬਿਡ ਪਾਉਣ ਤੋਂ ਰੋਕ ਦਿੱਤਾ ਆ। ਉਹਨਾਂ ਦਾ ਜਿਹੜਾ ਇਹ ਕੰਟਰੈਕਟ ਆ ਉਹ ਦਸੰਬਰ ਤੱਕ ਆ। ਦਸੰਬਰ ਤੋਂ ਬਾਅਦ ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਕੋਈ ਹੋਰ ਕੰਪਨੀ ਜਿਹੜੀ ਆ ਉਸ ਨੂੰ ਇਹ ਠੇਕਾ ਮਿਲ ਸਕਦਾ ਹੈ। ਪਰ ਬੀ ਐਲ ਐਸ ਦੀਆਂ ਲਗਾਤਾਰ ਜਿਹੜੀਆਂ ਕਾਰਵਾਈਆਂ, ਉਹਨਾਂ ਵੱਲੋਂ ਲੋਕਾਂ ਨਾਲ ਖੱਜਲ ਖੁਆਰੀ ਕਰਨੀ, ਵੱਡੀਆਂ ਲਾਈਨਾਂ ਲਾਉਣੀਆਂ, ਲੋਕਾਂ ਕੋਲ ਵੱਡੇ ਪੱਧਰ ਤੇ ਫੀਸਾਂ ਚਾਰਜ ਕਰਨੀਆਂ ਦੀਆਂ ਸ਼ਿਕਾਇਤਾਂ ਲਗਾਤਾਰ ਹੁੰਦੀਆਂ ਸੀ। ਬਹੁਤ ਵੱਡੇ ਪੱਧਰ ਤੇ ਜਿਹੜੇ ਆ ਮੀਡੀਆ ਨੇ ਉੱਥੇ ਜਾ ਕੇ ਕਵਰ ਵੀ ਕੀਤੀ, ਲੋਕਾਂ ਨੇ ਬਹੁਤ ਵੱਡੀਆਂ ਸ਼ਿਕਾਇਤਾਂ ਕੀਤੀਆਂ ਇੰਡੀਆ ਗਵਰਨਮੈਂਟ ਨੂੰ। ਫਾਈਨਲੀ ਇੰਡੀਆ ਗਵਰਨਮੈਂਟ ਨੇ ਬੀ ਐਲ ਐਸ ਇੰਟਰਨੈਸ਼ਨਲ ਨੂੰ ਜਿਹੜਾ ਉਹ ਬੈਨ ਕਰ ਦਿੱਤਾ ਹੈ। ਉਹਨਾਂ ਦੇ ਸ਼ੇਅਰਾਂ ਤੇ ਕਾਫੀ ਵੱਡਾ ਨੁਕਸਾਨ ਹੋਇਆ ਕਿਉਂਕਿ ਕਾਫੀ ਵੱਡੀ ਜਿਹੜੀ ਉਹ ਕੰਪਨੀ ਹੈ ਤੇ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਕਿਹਾ ਕਿ ਸਾਡਾ ਨੁਕਸਾਨ ਹੋਇਆ ਤੇ ਅਸੀਂ ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਕੀ ਕਾਨੂੰਨੀ ਕਾਰਵਾਈ ਕਰਨਗੇ ਇਹ ਸਮਾਂ ਦੱਸੇਗਾ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਖਬਰਾਂ ਕਾਫੀ ਨੇ।